ਨੂੰ ਜੈ ਮਸੀਹ ਕੀ। ਆਈਏ ਆਪਾਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਧੰਨਵਾਦ ਪ੍ਰਭੂ, ਧੰਨਵਾਦ। ਪ੍ਰਭੂ ਜੀ, ਜੋ ਮੇਰੀ ਪ੍ਰਾਰਥਨਾ ਸੁਣਦੇ ਹਨ, ਉਸ ਨੂੰ ਆਸ਼ੀਸ਼ ਔਰ ਤੇ ਬਰਕਤ ਮਿਲੇ। ਪ੍ਰਭੂ ਯੀਸ਼ੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਕੁਝ ਲੋਕ ਸੀ ਅੱਜ ਦਾ ਦਿਨ ਵੇਖਣਾ ਚਾਹੁੰਦੇ ਸੀ ਪ੍ਰਭੂ, ਮਰ ਗਏ, ਮਿਟ ਗਏ, ਜਹਾਨ ਨੂੰ ਛੱਡ ਕੇ ਚਲੇ ਗਏ। ਤੁਸੀਂ ਸਾਨੂੰ ਜਿੰਦਾ ਇਸ ਧਰਤੀ ਤੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਯੀਸ਼ੂ ਜੀ, ਤੁਸੀਂ ਸਾਨੂੰ ਆਪਣੇ ਚਰਨਾਂ ਵਿੱਚ ਬਿਠਾਇਆ। ਮੇਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੀ ਹਜ਼ੂਰੀ ਵਿੱਚ ਪਹੁੰਚੇ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ, ਜਿੰਨੇ ਲੋਕ ਬਿਮਾਰੀਆਂ ਵਿੱਚ ਪਏ ਹਨ, ਉਹ ਬਿਮਾਰੀਆਂ ਤੋਂ ਆਜ਼ਾਦ ਹੋ ਜਾਣ। ਪ੍ਰਭੂ ਯੀਸ਼ੂ ਜੀ, ਸ਼ੈਤਾਨ ਦੇ ਬੰਧਨਾਂ ਤੋਂ ਇੱਕ ਇੱਕ ਨੂੰ ਆਜ਼ਾਦ ਕਰੋ। ਉਹ ਲੋਕ ਪ੍ਰਭੂ ਯੀਸ਼ੂ ਸ਼ੈਤਾਨ ਦੇ ਬੰਧਨਾਂ ਤੋਂ ਆਜ਼ਾਦ ਹੋ ਕੇ ਤੁਹਾਡੀ ਆਰਾਧਨਾ ਪ੍ਰਾਰਥਨਾ ਕਰਨ ਅਤੇ ਤੁਹਾਡੀ ਸੱਚਾਈ ਨੂੰ ਜਾਣ ਸਕਣ। ਪ੍ਰਭੂ ਯੀਸ਼ੂ, ਤੁਸੀਂ ਸਭ ਦੇ ਉੱਪਰ ਆਪਣੀ ਦਇਆ ਕਿਰਪਾ ਕਰੋ। ਪ੍ਰਭੂ ਯੀਸ਼ੂ ਜੀ, ਸਾਨੂੰ ਚਲਾਉਣ ਵਾਲੇ ਅਤੇ ਰਸਤਾ ਦਿਖਾਉਣ ਵਾਲੇ ਤੁਸੀਂ ਹੋ। ਪ੍ਰਭੂ ਯੀਸ਼ੂ ਜੀ, ਤੁਸੀਂ ਸਾਡੇ ਬੋਝ ਨੂੰ ਚੁੱਕ ਲੈਂਦੇ ਹੋ। ਤੁਹਾਡਾ ਪਵਿੱਤਰ ਆਤਮਾ ਸਾਡੀ ਜ਼ਿੰਦਗੀ ਵਿੱਚ ਕੰਮ ਕਰੇ। ਪ੍ਰਭੂ ਯੀਸ਼ੂ, ਸਾਨੂੰ ਸੱਚੇ ਰਾਹ ਤੇ ਚਲਾਓ। ਪ੍ਰਭੂ ਯੀਸ਼ੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਜਦੋਂ ਅਸੀਂ ਕਮਜ਼ੋਰ ਹੁੰਦੇ ਹਾਂ, ਤੁਸੀਂ ਸਾਨੂੰ ਤਾਕਤ ਦਿੰਦੇ ਹੋ। ਜਦੋਂ ਅਸੀਂ ਦੁਖੀ ਹੁੰਦੇ ਹਾਂ ਪ੍ਰਭੂ ਯੀਸ਼ੂ, ਉਸ ਸਮੇਂ ਤੁਸੀਂ ਸਾਡਾ ਸਹਾਰਾ ਬਣਦੇ ਹੋ। ਪ੍ਰਭੂ ਯੀਸ਼ੂ ਜੀ, ਅਸੀਂ ਜਦੋਂ ਡਿੱਗ ਪੈਂਦੇ ਹਾਂ, ਤੁਸੀਂ ਸਾਨੂੰ ਚੁੱਕਦੇ ਹੋ। ਪ੍ਰਭੂ ਯੀਸ਼ੂ ਜੀ, ਜਦੋਂ ਮੈਂ ਹਾਰ ਜਾਂਦੀ ਹਾਂ, ਤੁਸੀਂ ਮੈਨੂੰ ਜਿੱਤ ਦਿੰਦੇ ਹੋ। ਪ੍ਰਭੂ ਯੀਸ਼ੂ ਜੀ, ਸਾਡੇ ਗੁਆਂਢੀਆਂ ਉੱਤੇ ਵੀ ਦਇਆ ਕਰੋ, ਉਹ ਵੀ ਤੇਰੇ ਸਵਰਗ ਰਾਜ ਦੇ ਅਧਿਕਾਰੀ ਹੋ ਸਕਣ। ਪ੍ਰਭੂ ਯੀਸ਼ੂ ਜੀ, ਸਾਨੂੰ ਸੁਬਹ ਸ਼ਾਮ ਪ੍ਰਾਰਥਨਾ ਆਰਾਧਨਾ ਕਰਨ ਲਈ ਕਿਰਪਾ ਦਿਓ, ਅਸੀਂ ਤੁਹਾਡੇ ਪਿੱਛੇ ਚੱਲ ਸਕੀਏ। ਪ੍ਰਭੂ ਯੀਸ਼ੂ ਜੀ, ਤੁਸੀਂ ਸਭ ਕੁਝ ਕਰ ਸਕਦੇ ਹੋ। ਪ੍ਰਭੂ ਯੀਸ਼ੂ ਜੀ, ਮੈਂ ਆਪਣੇ ਪਰਿਵਾਰ ਨੂੰ ਤੁਹਾਡੇ ਹੱਥ ਵਿੱਚ ਸੌਂਪਦੀ ਹਾਂ। ਦੁਨੀਆ ਦੀਆਂ ਉਲਝਣਾਂ ਤੋਂ, ਪਾਪਾਂ ਤੋਂ, ਬੁਰੀ ਸੰਗਤੀ ਤੋਂ ਬਚਾ ਕੇ ਰੱਖੋ। ਪ੍ਰਭੂ ਯੀਸ਼ੂ ਜੀ, ਸਾਨੂੰ ਸਾਰਿਆਂ ਨੂੰ ਮਜ਼ਬੂਤ ਕਰੋ। ਪ੍ਰਭੂ ਯੀਸ਼ੂ ਜੀ, ਜਿਵੇਂ ਤੁਸੀਂ ਮੈਨੂੰ ਪਿਆਰ ਕੀਤਾ, ਅਸੀਂ ਵੀ ਦੂਜਿਆਂ ਨੂੰ ਪਿਆਰ ਕਰ ਸਕੀਏ। ਪ੍ਰਭੂ ਯੀਸ਼ੂ ਜੀ, ਸਾਡੇ ਮਨ ਵਿੱਚ ਸੱਚੀ ਸ਼ਾਂਤੀ ਦਿਓ, ਆਪਣੇ ਪਵਿੱਤਰ ਆਤਮਾ ਨਾਲ ਭਰ ਦਿਓ। ਪ੍ਰਭੂ ਯੀਸ਼ੂ ਜੀ, ਮੇਰੀਆਂ ਸਾਰੀਆਂ ਬਿਮਾਰੀਆਂ, ਸਾਰੀਆਂ ਕਮਜ਼ੋਰੀਆਂ, ਸਾਰੀਆਂ ਪਰੇਸ਼ਾਨੀਆਂ ਤੋਂ ਮੈਨੂੰ ਬਚਾ ਕੇ ਰੱਖੋ। ਮੇਰੀ ਬੁੱਧੀ ਨੂੰ ਖੋਲ੍ਹ ਦਿਓ ਤਾਂ ਕਿ ਮੈਂ ਤੁਹਾਡੀ ਸੱਚਾਈ ਨੂੰ ਜਾਣ ਸਕਾਂ। ਪ੍ਰਭੂ ਯੀਸ਼ੂ ਜੀ, ਅਸੀਂ ਤੁਹਾਡੇ ਤੋਂ ਵੱਖਰੇ ਹੋ ਕੇ ਕੁਝ ਨਹੀਂ ਕਰ ਸਕਦੇ। ਪ੍ਰਭੂ ਯੀਸ਼ੂ ਜੀ, ਤੁਸੀਂ ਸਾਡਾ ਸਹਾਰਾ ਬਣੇ ਰਹੋ। ਪ੍ਰਭੂ ਯੀਸ਼ੂ ਜੀ, ਹਰੇਕ ਇਨਸਾਨ ਨੂੰ ਸ਼ੈਤਾਨਾਂ ਦੀਆਂ ਸ਼ਕਤੀਆਂ ਤੋਂ, ਭੂਤਾਂ ਪ੍ਰੇਤਾਂ ਤੋਂ ਆਜ਼ਾਦ ਕਰੋ। ਪ੍ਰਭੂ ਯੀਸ਼ੂ ਜੀ, ਤੁਹਾਡਾ ਪਵਿੱਤਰ ਆਤਮਾ ਹਰੇਕ ਦੀ ਜ਼ਿੰਦਗੀ ਬਦਲ ਦੇਵੇ। ਪ੍ਰਭੂ ਯੀਸ਼ੂ ਜੀ, ਸਾਰਿਆਂ ਲੋਕਾਂ ਦੇ ਮਨ ਤੁਹਾਡੇ ਲਈ ਖੁੱਲ੍ਹ ਜਾਣ, ਉਹ ਲੋਕ ਤੁਹਾਡੀ ਸੱਚਾਈ ਦੇ ਪਿੱਛੇ ਚੱਲ ਸਕਣ।
ਪ੍ਰਭੂ ਯੀਸ਼ੂ ਜੀ, ਤੁਹਾਡੇ ਬਚਨ ਸੁਣ ਕੇ ਉਹਨਾਂ ਦੇ ਜੀਵਨ ਬਦਲ ਜਾਣ, ਉਹ ਗਲਤ ਰਸਤਾ ਛੱਡ ਕੇ ਤੁਹਾਡੇ ਸੱਚੇ ਰਾਹ 'ਤੇ ਚੱਲਣ। ਪ੍ਰਭੂ ਯੀਸ਼ੂ ਜੀ, ਸਭ ਲੋਕ ਨਰਕ ਦੀ ਅੱਗ ਤੋਂ ਬਚਾਏ ਜਾਣ, ਸਵਰਗ ਰਾਜ ਵਿੱਚ ਜਾਣ। ਪ੍ਰਭੂ ਯੀਸ਼ੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ, ਤੁਹਾਡਾ ਬਚਨ ਦੁਆਰਾ ਸਾਰੇ ਲੋਕ ਬਚਾਏ ਜਾਣ। ਇੱਕ ਇੱਕ ਨੂੰ ਮਜ਼ਬੂਤ ਕਰੋ ਆਪਣੀ ਆਤਮਾ ਦੀ ਸ਼ਕਤੀ ਦੇ ਕੇ। ਪ੍ਰਭੂ ਯੀਸ਼ੂ ਜੀ, ਹਮੇਸ਼ਾ ਸਾਡੇ ਨਾਲ ਰਹੋ। ਤੁਸੀਂ ਮੇਰੇ ਛੁਡਾਉਣ ਵਾਲੇ ਪਰਮੇਸ਼ਵਰ ਹੋ। ਪ੍ਰਭੂ ਯੀਸ਼ੂ ਮਸੀਹ, ਸਾਡੇ ਪਰਿਵਾਰ ਨੂੰ ਸੰਭਾਲ ਕੇ ਰੱਖੋ। ਪ੍ਰਭੂ ਯੀਸ਼ੂ ਜੀ, ਸਾਨੂੰ ਸੁਬਾਹ ਸ਼ਾਮ ਪ੍ਰਾਰਥਨਾ ਆਰਾਧਨਾ ਕਰਨ ਲਈ ਕਿਰਪਾ ਦਿਓ। ਅਸੀਂ ਤੁਹਾਡੇ ਵਿੱਚ ਬਣੇ ਰਹੀਏ, ਸਾਡਾ ਮਨ ਡਾਵਾਂਡੋਲ ਨਾ ਹੋਵੇ, ਅਸੀਂ ਤੁਹਾਡੇ ਵਿਸ਼ਵਾਸ ਵਿੱਚ ਬਣੇ ਰਹੀਏ। Hallelujah, hallelujah, hallelujah. ਤੁਹਾਨੂੰ ਪ੍ਰਾਰਥਨਾ ਚੰਗੀ ਲੱਗੀ ਤਾਂ ਸ਼ੇਅਰ ਕਰੋ, ਲਾਈਕ ਕਰੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।